ਲੰਘੇ ਦਿਨੀਂ ਪ੍ਰਗਟ ਸਿੰਘ ਦੇ ਵੱਲੋਂ ਇੱਕ ਵੀਡੀਓ ਨਸ਼ਰ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਹਲਚਲ ਤੇਜ਼ ਹੋ ਗਈ, ਖਾਸ ਤੌਰ ਦੇ ਉੱਤੇ ਸਿੱਖ ਸਫਾਂ ਦੇ ਵਿੱਚ। ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਅਚਾਨਕ ਇੱਕ ਕਨਕਲੇਵ ਦੇ ਵਿੱਚ ਜਾਂਦੇ, ਇੱਕ ਕਨਵੈਨਸ਼ਨ 'ਚ ਜਾਂਦੇ ਆ, ਜਿੱਥੇ ਮੋਹਨ ਭਾਗਵਤ ਯਾਨੀ ਕਿ RSS ਮੁਖੀ ਮੌਜੂਦ ਹੁੰਦੇ ਨੇ। ਉਹਨਾਂ ਦੇ ਸਾਹਮਣੇ ਕੁਝ ਗੱਲਾਂ ਬਾਤਾਂ ਹੋਈਆਂ, ਉਸ ਚੀਜ਼ ਬਾਰੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਸ ਦੇ ਆਫਟਰਮੈਥ ਬਾਰੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ੍ਰੀ ਅਕਾਲ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਲੰਘੇ ਕੱਲ ਜਿਹੜੀ ਵੀਡੀਓ ਵੇਖਣ ਨੂੰ ਮਿਲੀ, ਖਾਸ ਤੌਰ ਤੇ ਉਸ ਤੋਂ ਬਾਅਦ ਜੋ ਸਾਰਾ ਐਪੀਸੋਡ ਹੋਇਆ ਅਸੀਂ ਦੇਖ ਚੁੱਕੇ ਹਾਂ, ਪਰ ਉਸ ਪਾਰਟਿਕੂਲਰ ਵੀਡੀਓ ਨੂੰ ਜਾਂ ਉਸ ਕਨਵੈਨਸ਼ਨ ਦੇ ਵਿੱਚ ਵੀਸੀ ਦੇ ਜਾਣ ਨੂੰ ਅਸੀਂ ਕਿਵੇਂ ਦੇਖੀਏ?
ਦੇਖੋ, ਜਿਹੜੀ ਗੱਲ ਬਾਰ-ਬਾਰ ਪੰਜਾਬ ਦੇ ਵਿੱਚ ਖਾਸ ਕਰਕੇ ਉੱਠ ਰਹੀ ਸੀ, ਬਾਕੀ ਸੂਬਿਆਂ ਦੀ ਤਾਂ ਮੈਂ ਇੰਨੀ ਗੱਲ ਨਹੀਂ ਕਰਦਾ, ਬਈ ਉੱਠ ਰਹੀ ਸੀ ਬਈ ਸਾਡੀਆਂ ਜਿਹੜੀਆਂ ਸਿੱਖਿਅਨ ਕਨਸਟੀਟਿਊਸ਼ਨ ਹੈਗੀਆਂ ਵਾ ਸਿੱਖਿਆ ਦੀਆਂ ਜਾਂ ਸਿੱਖ ਸੰਸਥਾਵਾਂ ਵੀ ਹੈਗੀਆਂ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ RSS ਦੀ ਦਖਲਅੰਦਾਜ਼ੀ ਵੱਧਦੀ ਪਈ ਆ। ਔਰ ਇਹ RSS ਦੀ ਦਖਲਅੰਦਾਜ਼ੀ ਨਾਲ ਜਿਹੜਾ ਸਿੱਖਿਆ ਦਾ ਢਾਂਚਾ ਹੈ ਔਰ ਸੂਬੇ ਦਾ ਢਾਂਚਾ ਹੈ, ਇੱਕ ਨਵੀਂ ਸ਼ੇਪ ਲੈ ਰਿਹਾ ਔਰ ਲਗਾਤਾਰ ਉਸ ਚੀਜ਼ ਦੇ ਕਰਵਟ ਤੇ ਕਰਵਟ, ਕਰਵਟ ਤੇ ਕਰਵਟ ਲੈ ਰਿਹਾ। ਤੁਸੀਂ ਇਹ ਦੇਖੋ ਸਾਹਿਬ ਸਿੰਘ ਜੀ, ਬਈ ਜਿਹੜਾ ਸਿੱਖਿਆ ਸੰਸਥਾਵਾਂ ਹੈਗੀਆਂ ਉਹਨਾਂ ਦਾ ਇੱਕ ਇੰਡੀਪੈਂਡੈਂਟ, ਧਰਮ ਤੋਂ ਹਟ ਕੇ ਇੱਕ ਇੰਡੀਪੈਂਡੈਂਟ ਸਿੱਖਿਆ ਨੀਤੀ ਹੁੰਦੀ ਆ। ਲੇਕਿਨ ਪਿਛਲੇ ਕੁਝ ਦੌਰ ਤੋਂ ਕੇਂਦਰ ਸਰਕਾਰ ਨੇ ਹਰ ਤਰੀਕੇ ਨਾਲ ਸੂਬਿਆਂ ਨੂੰ ਕੰਟਰੋਲ ਕਰਨਾ ਸ਼ੁਰੂ ਕਰਤਾ। ਸਿੱਖਿਆ ਪਾਲਿਸੀ ਜਿਹੜੀ ਹੈ NCERT, ਉਹਨਾਂ ਨੇ ਆਪ ਡਿਜ਼ਾਈਨ ਕਰ ਲਈ ਔਰ ਉਹਦੇ ਨਾਲ ਉਹਨਾਂ ਨੇ ਸਾਰੀਆਂ ਜਿੰਨੀਆਂ ਐਜੂਕੇਸ਼ਨ ਦੀਆਂ ਸੰਸਥਾਵਾਂ ਸੀਗੀਆਂ ਉਹਨਾਂ ਤੇ ਕੰਟਰੋਲ ਕਰ ਲਿਆ। ਇਹੀ ਵਾਈਸ ਚਾਂਸਲਰ ਦਾ ਰੌਲਾ, ਸੂਬੇ ਦਾ ਮੁਖੀ ਕਹਿੰਦਾ ਹੈ ਬਈ ਵਾਈਸ ਚਾਂਸਲਰ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੀ ਡਿਸਾਈਡ ਕਰੂਗਾ, ਲੇਕਿਨ ਵਾਈਸ ਚਾਂਸਲਰ ਦੀ ਨਿਯੁਕਤੀ ਗਵਰਨਰ ਤੋਂ ਹੁੰਦੀ ਹੈ। ਤਿੰਨ ਨਾਮ ਦਾ ਪੈਨਲ ਜ਼ਰੂਰ ਭੇਜਿਆ ਜਾਂਦਾ, ਗਵਰਨਰ ਦੀ ਸਹਿਮਤੀ ਹੁੰਦੀ ਹੈ। ਕਿਤੇ ਨਾ ਕਿਤੇ ਗਵਰਨਰ ਜਿਹੜੇ ਆ ਉਹ ਜਿੱਥੇ ਗੈਰ ਭਾਜਪਾ ਸਰਕਾਰਾਂ, ਗਵਰਨਰ ਉੱਥੇ ਜ਼ਿਆਦਾ ਦਖਲਅੰਦਾਜ਼ੀ ਸੂਬਿਆਂ 'ਚ ਕਰਦੇ ਆ। ਹੁਣ ਦੇਖ ਲਓ, ਪੰਜਾਬ ਦੇ ਗਵਰਨਰ ਹੈ, ਹਲ ਇੱਥੇ ਜਿਹੜਾ ਪੁਲਿਸ ਦਾ ਸਬਜੈਕਟ ਹੈਗਾ, ਪੁਲਿਸ ਕੰਮ ਕਰ ਰਹੀ ਹੈ ਨਸ਼ੇ ਦੇ ਵਿਰੁੱਧ, ਯੁੱਧ ਨਸ਼ੇ ਵਿਰੁੱਧ ਚੱਲ ਰਿਹਾ, ਲੇਕਿਨ ਉਹ ਪਿੰਡਾਂ ਦਾ ਦੌਰਾ ਕਰਦੇ ਨੇ, ਬਾਰਡਰ ਦਾ ਦੌਰਾ ਕਰਦੇ ਨੇ। ਦਿੱਲੀ ਵਿੱਚ ਵੀ ਇਉਂ ਹੀ ਰੌਲਾ ਆਮ ਆਦਮੀ ਪਾਰਟੀ ਪਾਉਂਦੀ ਰਹੀ। ਲੇਕਿਨ ਜੇ ਤੁਸੀਂ ਇਸ ਜਿਹੜਾ ਇਹ ਸਟਰਕਚਰ ਹੈਗਾ, ਇਹ ਕੰਮ ਕਰਨ ਦਾ ਤਰੀਕਾ ਹੈ, ਤੁਹਾਨੂੰ ਹਰਿਆਣੇ 'ਚ ਨਜ਼ਰ ਨਹੀਂ ਆਊਗਾ, ਰਾਜਸਥਾਨ 'ਚ ਕਦੀ ਨਹੀਂ ਨਜ਼ਰ ਆਊਗਾ, ਮੱਧ ਪ੍ਰਦੇਸ਼ 'ਚ ਨਹੀਂ ਨਜ਼ਰ ਆਊਗਾ। ਲੇਕਿਨ ਜਿੱਥੇ ਜਿੱਥੇ ਗੈਰ ਭਾਜਪਾ ਦੀਆਂ ਸਰਕਾਰਾਂ, ਉੱਥੇ ਉੱਥੇ ਰਾਜਪਾਲ ਜਿਹੜੇ ਆ ਉਹ ਜ਼ਿਆਦਾ ਦਖਲਅੰਦਾਜ਼ੀ ਕਰਦੇ ਆ। ਔਰ ਸਾਡੀ ਫੈਡਰਲ ਸਟਰਕਚਰ ਜਿਹੜਾ ਸੂਬੇ ਦਾ ਸਟਰਕਚਰ ਹੈਗਾ, ਉਹਨੂੰ ਕਿਤੇ ਨਾ ਕਿਤੇ ਹਰ ਪਾਸਿਓਂ ਘੇਰਾ ਪਾਇਆ ਜਾ ਰਿਹਾ। ਘੇਰਾ ਕਿਵੇਂ ਪਾਇਆ ਜਾ ਰਿਹਾ? ਦੇਖੋ, ਸਾਡੀ ਜਿਹੜੀ ਹੈ ਭਾਸ਼ਾ, ਉਹਨੂੰ ਵੀ ਚੈਲੰਜ ਹੋਣਾ ਸ਼ੁਰੂ ਹੋ ਗਿਆ ਆ। ਹੁਣੇ ਬਿਆਨ ਵੀ ਆ ਗਿਆ, ਸੰਸਕ੍ਰਿਤ ਭਾਸ਼ਾ ਜਿਹੜੀ ਉਹ ਮਦਰ ਭਾਸ਼ਾ ਹੈਗੀ ਜੀ, ਉਹਦੇ ਉਸ ਤੋਂ ਬਾਅਦ ਹੀ ਸਾਰੀਆਂ ਨਿਕਲੀਆਂ ਹੋਈਆਂ, ਠੀਕ ਹੈ ਨਾ? ਜਦ ਕਿ ਇਹ ਭਾਸ਼ਾ ਜਿਹੜੀ ਆ, ਹੁਣ ਜੇ ਤੁਸੀਂ ਸੰਸਕ੍ਰਿਤ ਕਰੋਗੇ ਤੇ ਉਹ ਸਮੇਂ ਦੇ ਨਾਲ ਨਾਲ ਭਾਸ਼ਾ ਦਾ ਪਰਿਵਰਤਨ ਹੁੰਦਾ। ਗੁਰੂ ਸਾਹਿਬਾਨ ਦੇ ਵੇਲੇ ਗੁਰਮੁਖੀ, ਪੰਜਾਬੀ ਆ ਗਈ। ਉਸ ਤੋਂ ਬਾਅਦ ਜਿਹੜੀਆਂ ਹੋਰ ਭਾਸ਼ਾਵਾਂ ਵੈ, ਉਹਨਾਂ ਨੇ ਜਨਮ ਲਿੱਤਾ। ਉਰਦੂ ਨਿਕਲ ਕੇ ਆਈ, ਉਰਦੂ ਹੁਣ ਖਤਮ ਹੋ ਰਹੀ ਹੈ। ਹੋਰ ਭਾਸ਼ਾਵਾਂ ਜਿਹੜੀਆਂ ਹੈਗੀਆਂ, ਖੇਤਰੀ ਭਾਸ਼ਾ, ਕੰਨੜ ਆ ਗਈ, ਉਹ ਭਾਸ਼ਾ ਆਪਣਾ ਜਿਹੜਾ ਵਾ ਦਬਦਬਾ ਕਾਇਮ ਕਰਦੀਆਂ ਪਈਆਂ। ਬੰਗਲਾ ਹੈਗੀ ਹੈ, ਸਾਰੀਆਂ ਇੱਦਾਂ ਜਿੱਦਾਂ ਭਾਸ਼ਾ ਆਪਣੇ ਸੂਬੇ ਵਾਈਜ਼ ਹੈ। ਲੇਕਿਨ ਤੁਸੀਂ ਹੁਣ ਜੇ ਕਹੋ ਕਿ ਤੁਸੀਂ ਉਸ ਸੰਸਕ੍ਰਿਤ ਨੂੰ ਇੱਕ ਮਦਰ ਲੈਂਗੁਏਜ ਬਣਾ ਕੇ ਦੁਬਾਰਾ ਸੰਸਕ੍ਰਿਤ ਹਿੰਦੁਸਤਾਨ 'ਚ ਚਲਾ ਲਓ, ਉਹ ਕਿਵੇਂ ਕਿਵੇਂ ਪੋਸੀਬਲ ਹੋ ਸਕਦਾ ਹੈ? ਪੂਰਾ ਹਿੰਦੁਸਤਾਨ ਜਿਹੜਾ, ਪੰਜਾਬ ਦੇ ਲੋਕ ਖਾਸ ਕਰਕੇ ਵਿਸ਼ਵ ਭਰ 'ਚ ਵਸੇ ਹੋਏ ਆ। ਹੁਣ ਅਮਰੀਕਨ ਲੋਕ ਆ ਜਾਂ ਕੈਨੇਡੀਅਨ ਲੋਕ ਆ, ਜਿੱਥੇ ਸਿੱਖ ਹੈਗੇ ਨੇ, ਉਹਨਾਂ ਨੂੰ ਕਹੋ ਸੰਸਕ੍ਰਿਤ 'ਚ ਤੁਹਾਡੀ ਭਾਸ਼ਾ, ਤੁਸੀਂ ਇਹ 'ਚ ਗੱਲ ਕਰਨੀ ਆ, ਤੇ ਕਿਵੇਂ? ਇਹ ਹੋ ਹੀ ਨਹੀਂ ਸਕਦਾ, ਸੰਭਵ ਹੀ ਹੈ ਨਹੀਂ, ਹੈ ਨਾ? ਤੋ ਸਮੇਂ ਦੇ ਨਾਲ ਪਰਿਸਥਿਤੀਆਂ ਹਮੇਸ਼ਾ ਚੇਂਜ ਹੁੰਦੀਆਂ। ਔਰ ਜਿਹੜੀਆਂ ਮੈਂ ਪਹਿਲਾਂ ਵਾਪਸ ਆ ਰਿਹਾ ਬਈ ਸੂਬੇ ਦੇ ਉੱਤੇ ਕਿੱਦਾਂ ਕਾਬੂ ਹੋ ਰਿਹਾ। ਪਹਿਲਾਂ ਤਾਂ ਐਜੂਕੇਸ਼ਨ ਪਾਲਿਸੀ ਨਾਲ ਹੋ ਗਿਆ। ਫਿਰ ਤੁਸੀਂ ਦੇਖੋ GST ਔਰ CST ਲਾ ਕੇ ਕੇਂਦਰ ਸਰਕਾਰ ਨੇ ਅਧਿਕਾਰ ਆਪਣੇ 'ਚ ਲੈ ਲਏ, GST council ਬਣਾਤੀਆਂ, ਸੈਂਟਰ ਲੈ ਲਿਆ, ਹਰ ਸੂਬੇ ਦਾ ਵਪਾਰੀ ਉਹਨਾਂ ਦੇ ਰਡਾਰ ਤੇ ਆ ਗਿਆ, ਉਹਨਾਂ ਦੇ ਰਿਕਾਰਡ 'ਚ ਆ ਗਿਆ, ਠੀਕ ਹੈ ਨਾ? ਔਰ ਜਿਹੜਾ ਪੰਜਾਬ ਸਰਕਾਰ ਨੂੰ ਟੈਕਸ ਦੇ ਰਿਹਾ, ਉਹ ਕੇਂਦਰ ਨੂੰ ਵੀ ਦੇ ਰਿਹਾ, CST ਦੇ ਰਿਹਾ, ਸੈਂਟਰਲ ਜਿਹੜਾ ਹੈਗਾ ਟੈਕਸ ਦੇ ਰਿਹਾ, ਔਰ ਉਹਨਾਂ ਦੇ ਦਾਇਰੇ 'ਚ ਆ ਗਿਆ, ਉਹਨਾਂ ਕੋਲ ਸਕੈਨ 'ਚ ਆ ਗਿਆ, ਉਹਨਾਂ ਦੇ ਕੰਪਿਊਟਰ 'ਚ ਆ ਗਿਆ। ਜਿਹਨੇ GST ਦੇਣਾ, ਉਹਨੇ CST ਵੀ ਦੇਣਾ, ਠੀਕ ਹੈ ਨਾ? ਫਿਰ ਤੁਸੀਂ ਸੂਬੇ ਦੇ ਵਿੱਚ ਕਿਸ ਚੀਜ਼ ਤੇ GST ਲਾਣਾ, ਘਟਾਣਾ, ਤੁਹਾਨੂੰ GST council ਕੇਂਦਰ ਸਰਕਾਰ ਡਿਸਾਈਡ ਕਰੇਗੀ। ਇੱਕ ਇਹ ਵੀ ਹੋ ਗਿਆ ਕਬਜ਼ਾ। ਤੁਹਾਡੀ ਜਿਹੜੀ ਹੈਲਥ ਦੀ ਚੀਜ਼ਾਂ ਹੈਗੀਆਂ, ਸਾਡੀਆਂ ਸਿਹਤ ਮਰਾ ਦੀਆਂ ਚੀਜ਼ਾਂ ਹੈਗੀਆਂ, ਉਹਨਾਂ ਵਿੱਚ ਵੀ ਹੌਲੀ ਹੌਲੀ ਜਿਹੜਾ ਪੈਰ ਕੇਂਦਰ ਸਰਕਾਰਾਂ ਪਸਾਰ ਰਹੀਆਂ, ਫੈਲਾ ਰਹੀਆਂ ਆਪਣੀਆਂ। ਏਮਜ਼ ਆ ਰਹੇ ਆ, ਹੋਰ ਜਿਹੜੇ ਹੌਸਪੀਟਲਸ ਆ ਰਹੇ ਆ, WHO ਦੀਆਂ ਜਿਹੜੀਆਂ ਗਾਈਡਲਾਈਨਸ ਆ। ਹੁਣ ਦੇਖੋ ਤੁਸੀਂ ਕੋਵਿਡ ਗਿਆ, ਕੋਵਿਡ ਦਾ ਪ੍ਰੋਟੋਕੋਲ ਜਿਹੜਾ ਕੇਂਦਰ ਸਰਕਾਰ ਵੱਲੋਂ ਸਾਰਾ ਫੋਲੋ ਕੀਤਾ ਗਿਆ, ਸੂਬੇ ਦੀਆਂ ਸਾਰੀਆਂ ਸਿਹਤ ਸੰਸਥਾਵਾਂ ਨੂੰ ਕੰਟਰੋਲ ਕੀਤਾ ਗਿਆ। ਸੋ ਕਿਤੇ ਨਾ ਕਿਤੇ ਜਿਹੜੀਆਂ ਹੌਲੀ ਹੌਲੀ ਸਟੈਪ ਬਾਈ ਸਟੈਪ ਵਧੀ ਜਾ ਰਹੇ ਆ। ਹੁਣ ਇਹ ਜਿਹੜੀਆਂ ਕੇਂਦਰ ਸਰਕਾਰ ਹੈਗੇ ਆ ਜਾਂ RSS ਹੈ, ਇਹ ਐਜੂਕੇਸ਼ਨ ਦੇ ਵਿੱਚ ਜ਼ਿਆਦਾ ਇੰਟਰਸਟ ਲੈ ਰਹੇ ਆ। RSS ਜ਼ਿਆਦਾ ਲੈ ਰਹੀ ਹੈ ਇੰਟਰਸਟ, ਇਸ ਕਰਕੇ ਲੈ ਰਹੀ ਹੈ ਇੱਕ ਕਿ RSS ਦਾ ਇੱਕ ਵਿੰਗ ਹੈਗਾ ABVP, ਅਖਿਲ ਭਾਰਤੀ ਵਿਦਿਆਰਥੀ ਪਰਿਸ਼ਦ। ਉਹ RSS ਦਾ ਇੱਕ ਸ਼ਾਖਾ ਹੈ, ਜਿਨ੍ਹਾਂ ਚੋਂ ਉਹ ਸਟੂਡੈਂਟ ਲੈਵਲ ਤੇ ਆਪਣੇ ਸੰਘ ਨੂੰ ਤਿਆਰ ਕਰਦੇ ਨੇ, ਛਾਤਰ ਯੂਨੀਅਨਸ, ਸਟੂਡੈਂਟ ਯੂਨੀਅਨਸ ਨੂੰ ਤਿਆਰ ਕਰਦੇ ਨੇ, ਉੱਥੋਂ ਪ੍ਰੋਡਕਟ ਕੱਢਦੇ ਨੇ। ਕਿਸੇ ਟਾਈਮ ਦੇ ਉੱਤੇ ਇਹ ਪ੍ਰੈਕਟਿਸ ਲੈਫਟਿਸਟ ਕਰਦੇ ਹੁੰਦੇ ਸੀਗੇ। ਜਿੰਨੀਆਂ ਵੱਡੀਆਂ ਐਜੂਕੇਸ਼ਨ ਇੰਸਟੀਟਿਊਸ਼ਨਸ ਹੈਗੀਆਂ ਵਾ ਜਾਂ ਵੱਡੀਆਂ ਯੂਨੀਵਰਸਿਟੀਜ਼ ਆ, ਉੱਥੇ ਲੈਫਟਿਸਟ ਜਿਹੜੇ ਆ ਉਹ ਆਪਣੇ ਨਾਲ ਉਹਨੂੰ ਕੰਟਰੋਲ ਕਰਦੇ ਸੀ, ਆਪਣੇ ਵਾਈਸ ਚਾਂਸਲਰ ਲਾਤੇ, ਆਪਣੇ ਕੋਈ ਅਫਸਰ ਲਾਤੇ। ਔਰ ਇਸੇ ਕਰਕੇ ਜਿੰਨੀਆਂ ਯੂਨੀਵਰਸਿਟੀ ਸੀਗੀਆਂ ਪਹਿਲਾਂ, ਉਹ ਉਹਨਾਂ ਨੂੰ ਬੇਸਿਕਲੀ ਕਾਮਰੇਡ ਹੀ ਕੰਟਰੋਲ ਕਰਦੇ ਹੁੰਦੇ ਸੀ। ਲੇਕਿਨ ਹੌਲੀ ਹੌਲੀ ਉਹ ਉਹਨਾਂ ਦਾ ਰਾਜ GNU ਚੋਂ, ਦੇਖੋ GNU ਦਾ ਕਿੰਨਾ ਰੌਲਾ ਰਿਹਾ ਬਈ ਲੈਫਟਿਸਟ ਕੰਟਰੋਲ ਕਰਦੇ ਆ, ਹੌਲੀ ਹੌਲੀ ਹੁਣ ਉੱਥੇ ਸੰਘ ਦਾ ਕੰਟਰੋਲ ਹੋ ਗਿਆ, ਹੁਣ ABVP ਦਾ ਕੰਟਰੋਲ ਹੋ ਗਿਆ। ਇਉਂ ਹੀ ਜਿਹੜੀਆਂ ਪੰਜਾਬ ਦੇ ਵਿੱਚ, ਚਲੋ ਆਪਾਂ ਗੱਲ ਕਰ ਰਹੇ ਹਾਂ, ਡਾਕਟਰ ਕਰਮਜੀਤ ਸਿੰਘ ਗਏ ਨੇ ਉੱਥੇ, ਕੇਰਲਾ 'ਚ ਗਏ ਨੇ, ਮੋਹਨ ਭਾਗਵਤ ਜੀ ਦਾ ਸਟੇਜ 'ਤੇ ਬੈਠੇ ਹੋਏ ਨੇ ਤੇ ਉਹਨਾਂ ਨੂੰ ਡਿਜ਼ਾਈਨ ਕਰਕੇ ਦੱਸਦੇ ਪਏ ਨੇ ਕਿ ਅਸੀਂ ਜਿਹੜੇ ਗੁਰੂ ਨਾਨਕ ਦੇਵ ਜੀ ਨੂੰ ਰਿਗਵੇਦ ਦੇ ਨਾਲ ਜਿਹੜੇ ਉਹਨਾਂ ਦੇ ਹੈਗੇ, ਉਹਨਾਂ ਨੂੰ ਕਿੱਦਾਂ ਇਸਟੈਬਲਿਸ਼ ਲਿੰਕ ਨੂੰ ਕਰ ਰਹੇ ਹਾਂ। ਮਤਲਬ ਜਿਹੜੀਆਂ ਚੀਜ਼ਾਂ ਸੰਘ ਦੀ ਆਈਡੀਓਲੋਜੀ ਹੈ ਕਿ ਹਿੰਦੂ ਰਾਸ਼ਟਰ, ਉਹਨੂੰ ਉਹ ਲਾਗੂ ਕੀਤਾ ਜਾ ਰਿਹਾ। ਮਤਲਬ ਜਿਵੇਂ ਹੁਣ ਸੰਘ ਦੀ ਆਈਡੀਓਲੋਜੀ RSS ਦੀ ਕਿ ਸਿੱਖ ਧਰਮ ਨਹੀਂ ਹੈ, ਇਹ ਹਿੰਦੂ ਧਰਮ ਦਾ ਇੱਕ ਹਿੱਸਾ, ਇਹ ਹਿੰਦੂ ਧਰਮ ਦਾ ਹਿੱਸਾ। ਔਰ 20 ਵਾਰ ਉਹਨੂੰ ਕਹਿ ਚੁੱਕੇ ਨੇ ਕਿ ਇਹ ਹਿੰਦੂ ਰਾਸ਼ਟਰ ਹੈ ਔਰ ਸਿੱਖ ਜੋ ਹੈ ਉਹ ਕੇਸ਼ਧਾਰੀ ਹਿੰਦੂ ਹੈ। ਲੇਕਿਨ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਸਾਰੀਆਂ ਜਾਤਾਂ ਨੂੰ ਖਤਮ ਕਰਕੇ ਉਹਨਾਂ ਨੇ ਸਿੱਖ ਧਰਮ, ਖਾਲਸਾ ਪੰਥ ਦੀ ਨੀਂਹ ਰੱਖੀ, ਖਾਲਸਾ ਪੰਥ ਨੂੰ ਖੜੇ ਕੀਤਾ। ਉਹ ਇਸੇ ਕਰਕੇ ਕੀਤਾ, ਕੋਈ ਧਰਮ ਨਹੀਂ ਹੈ। ਉਹਨਾਂ ਨੇ ਜਿਨ੍ਹਾਂ ਨੂੰ ਅੰਮ੍ਰਿਤ ਛਕਾਇਆ, ਉਹਨਾਂ ਦਾ ਕੋਈ ਧਰਮ ਉਹਨਾਂ ਨੇ ਨਹੀਂ ਦੇਖਿਆ। ਔਰ ਉਸ ਤੋਂ ਹੀ ਸਭ ਤੋਂ ਜ਼ਿਆਦਾ ਨੁਕਸਾਨ ਤੋਂ ਸਭ ਤੋਂ ਜ਼ਿਆਦਾ ਘਬਰਾਹਟ ਕਿਹਨੂੰ ਹੋਈ? ਹਿੰਦੂ ਪਹਾੜੀ ਰਾਜਿਆਂ ਨੂੰ। ਬਈ ਇਹ ਕਹਿੰਦੇ ਯਾਰ ਜਿਹੜੀਆਂ ਨੀਵੀਆਂ ਜਾਤਾਂ ਵਾਲੇ ਵੀ ਆ, ਮਹਾਰਾਜ ਗੁਰੂ ਗੋਬਿੰਦ ਸਿੰਘ ਉਹਨਾਂ ਨੂੰ ਵੀ ਸਾਡੇ ਬਰਾਬਰ, ਉਹਨਾਂ ਨੂੰ ਹਥਿਆਰ ਫੜਾ ਕੇ ਸਾਡੇ ਮੁਕਾਬਲੇ ਖੜਾ ਕਰਨ ਲੱਗੇ ਆ। ਇਸੇ ਕਰਕੇ ਉਹਨਾਂ ਦੀ ਘੇਰਾਬੰਦੀ ਉਧਰ ਮੰਡੀ ਦੇ ਵੱਲ ਕੀਤੀ ਗਈ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ, ਉਹਨਾਂ ਰਾਜਿਆਂ ਵੱਲੋਂ ਘੇਰ ਕੇ ਉਹਨਾਂ ਦੇ ਜਿਹੜਾ ਕਤਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਨਾਲ ਯੁੱਧ ਕਰਨ ਦੀ ਕੋਸ਼ਿਸ਼ ਕੀਤੀ। ਚਲੋ ਉਹ ਨਿਕਲ ਆਏ ਉੱਥੋਂ, ਆ ਗਏ। ਲੇਕਿਨ ਜਿਹੜੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਬਈ ਇਹ ਇੱਕ ਦੌਰ ਤੋਂ ਚੱਲਦਾ ਆ ਰਿਹਾ ਕਿ ਅਸੀਂ ਜਿਹੜਾ ਵਾ ਐਜੂਕੇਸ਼ਨ ਦੇ ਵਿੱਚ ਸਬਜੈਕਟਸ ਜਿਹੜੇ ਹੈਗੇ ਆ, ਉਹ ਇੱਦਾਂ ਦੇ ਲੈ ਕੇ ਆਈਏ ਜਿਹਦੇ ਵਿੱਚ ਹਿੰਦੂ ਰਾਸ਼ਟਰ ਔਰ ਰਾਸ਼ਟਰਵਾਦ ਇਹ ਜ਼ਿਆਦਾ ਹੋਵੇ। ਹੁਣ ਮੰਨ ਲਓ ਗੁਰੂ ਤੇਗ ਬਹਾਦਰ ਜੀ ਆ, ਉਹਨਾਂ ਦੀ ਕੁਰਬਾਨੀ ਨੂੰ ਅਸੀਂ ਇਹ ਕਹਿੰਦੇ ਯਾਰ ਉਹਨਾਂ ਦੀ ਹਿੰਦ ਦੀ ਚਾਦਰ ਸੀਗੇ, ਸਾਡੇ ਲਈ ਕੁਰਬਾਨੀਆਂ ਕੀਤੀਆਂ, ਲੇਕਿਨ ਉਹਨਾਂ ਦੀ ਜਿਹੜੀ ਕੁਰਬਾਨੀ ਆ ਉਹਨੂੰ ਰਾਸ਼ਟਰਵਾਦ ਦਾ ਸੰਗਿਆ ਦਿੱਤੀ ਜਾਂਦੀ ਆ, ਠੀਕ ਹੈ ਨਾ। RSS ਨੇ ਰਾਸ਼ਟਰੀ ਸਿੱਖ ਸੰਗਤ ਵੀ ਬਣਾਈ ਹੋਈ ਆ, ਉਹਨਾਂ ਦਾ ਇੱਕ ਸ਼ਾਖਾ ਹੈਗੀ ਆ। ਹਾਲਾਂਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹਦਾ ਸਿੱਧਾ ਸਿੱਧਾ ਜਿਹੜਾ ਵਾ ਵਿਰੋਧ ਹੋਇਆ ਹੋਇਆ ਔਰ RSS ਦੇ ਖਿਲਾਫ ਇਹ ਵੀ ਹੋਇਆ ਹੋਇਆ ਕਿ ਸਿੱਖ ਕੌਮ ਜਿਹੜੀ ਆ RSS ਦੇ ਨਾਲ ਕੋਈ ਰਿਸ਼ਤਾ ਨਾ ਰੱਖੇ, ਉਹਨਾਂ ਦੇ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਹੈ, ਹੁਕਮ ਜਾਰੀ ਹੋਇਆ ਹੋਇਆ। ਔਰ ਇਸ ਤੋਂ ਇਲਾਵਾ ਵੀ ਜੇ ਦੇਖਿਆ ਜਾਵੇ ਤੇ ਜਿਹੜਾ ਡਾਕਟਰ ਕਰਮਜੀਤ ਸਿੰਘ ਨੇ ਇਹ ਉੱਥੇ ਜਾ ਕੇ ਕੀਤਾ, ਉਹ ਸਾਫ਼ ਦਿਖ ਰਿਹਾ ਕਿ ਜਿਹੜਾ RSS ਦਾ ਏਜੰਡਾ ਉਹ ਯੂਨੀਵਰਸਿਟੀਆਂ ਦੇ ਵਿੱਚ ਲਾਗੂ ਹੋ ਰਿਹਾ। ਹਿੰਦੂ ਰਾਸ਼ਟਰ, ਅਖੰਡ ਭਾਰਤ ਦਾ ਏਜੰਡਾ ਜਿਹੜਾ ਉਹ ਯੂਨੀਵਰਸਿਟੀ, ਪੰਜਾਬ ਦੀਆਂ ਯੂਨੀਵਰਸਿਟੀਆਂ 'ਚ ਵੀ ਲਾਗੂ ਹੋ ਰਿਹਾ।
ਡਾਕਟਰ ਸਾਹਿਬ, ਹੈਰਾਨੀ ਇਸੇ ਗੱਲ ਦੀ ਹੈ ਨਾ ਕਿ ਉਹਨਾਂ ਨੇ ਜਾ ਕੇ, ਵੀਸੀ ਸਾਹਿਬ ਨੇ ਜਾ ਕੇ ਤਾਂ ਇਹ ਦੱਸ ਦਿੱਤਾ ਕਿ ਠੀਕ ਹੈ, ਤੁਹਾਡਾ ਜੋ ਏਜੰਡਾ ਅਸੀਂ ਤੁਹਾਨੂੰ ਪਰੋਸ ਕੇ ਹੀ ਦੇ ਦਿੰਨੇ ਸਾਰਾ ਕੁਝ।
ਨਹੀਂ, ਇਹ ਚੱਲਦਾ ਪਿਆ। ਦੇਖੋ ਪਤਾ ਕੀ ਹੈ, ਮੈਂ ਤੁਹਾਨੂੰ ਕਹਿਣਾ ਪਿਆ, ਮੈਂ ਕਿਸੇ ਯੂਨੀਵਰਸਿਟੀ ਦਾ ਨਾਂ ਨਹੀਂ ਲੈਣਾ, ਇੱਕ ਟੈਕਨੀਕਲ ਯੂਨੀਵਰਸਿਟੀ ਰਹੀ ਹੈ ਪੰਜਾਬ 'ਚ। ਇਹ ਜਦੋਂ BJP ਦੀ, ਅਕਾਲੀ ਦਲ ਦੀ ਗੌਰਮੈਂਟ ਸੀ, ਉਹਦੇ ਵਾਈਸ ਚਾਂਸਲਰ RSS ਦੇ ਸੀਗੇ, ਠੀਕ ਹੈ ਨਾ, ਬੜੇ ਟੌਪ ਦਾ ਕੰਮ ਕਰਕੇ ਗਏ ਆ।
ਔਰ BJP ਦੀ ਜਦੋਂ ਗੌਰਮੈਂਟ ਪੰਜਾਬ 'ਚ ਵੀ ਰਹੀ ਹੈ, ਇਹਨਾਂ ਨੇ ਕੁਝ ਐਜੂਕੇਸ਼ਨ ਇੰਸਟੀਚਿਊਟ 'ਚ ਉਦੋਂ ਹੀ RSS ਨੂੰ ਕਰਾਉਣਾ ਸ਼ੁਰੂ। RSS, ਇੱਕ ਗੱਲ ਇਹ ਵੀ ਹੈ, RSS ਸਿੱਖਿਆ ਖੇਤਰ 'ਚ ਕੰਮ ਵੀ ਬਹੁਤ ਕਰ ਰਹੀ ਹੈ। ਮੰਨ ਲਓ ਵਿੱਦਿਆ ਭਾਰਤੀ ਸਕੂਲਸ ਹੈਗੇ ਆ, ਸਲਮ ਏਰੀਏ 'ਚ ਸਕੂਲ ਖੋਲ੍ਹੇ ਹੋਏ, ਉਹ ਜ਼ਮੀਨੀ ਪੱਧਰ ਦੇ ਉੱਤੋਂ RSS Hindustan ਦੀ ਸਿੱਖਿਆ ਨੀਤੀ 'ਤੇ ਕੰਟਰੋਲ ਕਰਦੀ ਪਈ ਆ। ਉਹਨਾਂ ਨੂੰ ਲੱਗਦਾ ਕਿ ਅਸੀਂ ਜਿਹੜਾ ਹੁਣ ਸਕੂਲਾਂ ਦੇ ਵਿੱਚ ਛੋਟੇ ਬੱਚਿਆਂ ਨੂੰ ਜੋ ਐਜੂਕੇਸ਼ਨ ਦੇ ਦਾਂਗੇ, ਜੋ ਉਹਨਾਂ ਨੂੰ ਆਪਣੇ ਧਰਮ ਨਾਲ, ਹਿੰਦੂ ਰਾਸ਼ਟਰ ਦੇ ਨਾਲ, ਰਾਸ਼ਟਰਵਾਦ ਨਾਲ ਹੁਣ ਪੈਦਾ ਕਰ ਦਾਂਗੇ, ਉਹੀ ਉਹਨਾਂ ਦੀ ਵਿਚਾਰਧਾਰਾ ਅੰਤਮ ਦੌਰ ਤੱਕ ਰਹੇਗੀ। ਔਰ ਅੱਜ ਵੀ ਜੇ ਤੁਸੀਂ ਹੁਣ ਗੱਲ ਕਰੋ, ਹੁਣ ਜਿਹੜਾ ਵਾ ਮੁਗਲਾਂ ਦਾ ਦੌਰ, ਸਾਰਾ ਦੌਰ, ਉਹਨੂੰ ਹੁਣ ਇੱਕ ਖਲਨਾਇਕ ਦੇ ਤੌਰ 'ਤੇ ਸਬਜੈਕਟ 'ਚ ਪੇਸ਼ ਕੀਤਾ ਜਾ ਰਿਹਾ। ਹੌਲੀ ਹੌਲੀ ਉਹ ਸਬਜੈਕਟ ਚੇਂਜ ਹੋ ਰਹੇ ਨੇ, ਸੜਕਾਂ ਦੇ ਨਾਮ ਚੇਂਜ ਹੋ ਰਹੇ ਨੇ, ਕਸਬਿਆਂ ਦੇ ਨਾਮ ਚੇਂਜ ਹੋ ਰਹੇ ਨੇ, ਇੱਦਾਂ ਹੀ ਕਿਤਾਬਾਂ ਦੇ ਵਿੱਚ ਜਿਹੜਾ ਵਾ ਉਹ ਚੇਂਜ ਹੋ ਰਹੇ, ਸਬਜੈਕਟ ਚੇਂਜ ਹੋਣੇ ਸ਼ੁਰੂ ਹੋ ਗਏ ਆ ਬਈ ਕਿਹੜੇ ਵਿਸ਼ੇ ਰੱਖਣੇ ਆ ਜਿਹਦੇ ਨਾਲ ਹਿੰਦੂ ਮਜ਼ਬੂਤ ਹੋਵੇ, ਹਿੰਦੂ ਰਾਸ਼ਟਰ ਦੀ ਜਿਹੜੀ ਹੈ ਵਿਚਾਰਧਾਰਾ ਮਜ਼ਬੂਤ ਹੋਵੇ। ਠੀਕ ਹੈ, RSS ਦਾ ਆਪਣਾ ਏਜੰਡਾ ਹੈ, ਅਖੰਡ ਭਾਰਤ ਤੇ ਹਿੰਦੂ ਰਾਸ਼ਟਰ। ਉਹ ਕਹਿੰਦੇ ਸਾਡੇ ਦੋ ਹੀ ਏਜੰਡੇ ਹੈਗੇ ਆ। ਉਸ ਏਜੰਡੇ ਤੇ RSS ਬਹੁਤ ਤੇਜ਼ੀ ਨਾਲ ਕੰਮ ਕਰ ਰਹੀ ਹੈ। ਔਰ ਜਿਹੜੇ ਤੁਸੀਂ ਇਹ ਛੋਟੇ ਕਸਬਿਆਂ 'ਚ ਦੇਖੋ, ਤੁਸੀਂ ਹੋਰ ਜਿਹੜੇ ਸਲਮ ਏਰੀਆਜ਼ ਆ ਉੱਥੇ ਦੇਖੋ, ਬੱਚਿਆਂ ਨੂੰ ਉਹ RSS ਦੇ ਜਿਹੜੇ ਸਕੂਲ ਹੈ ਵਿੱਦਿਆ ਭਾਰਤੀ, ਉਹਨਾਂ ਵੱਲੋਂ ਬੜੀ ਤੇਜ਼ੀ ਨਾਲ ਕੰਮ ਕੀਤਾ ਜਾ ਰਿਹਾ। ਪੰਜਾਬ 'ਚ ਬਾਰਡਰ ਬੈਲਟ 'ਚ ਜਾ ਕੇ ਦੇਖੋ, ਵਿੱਦਿਆ ਭਾਰਤੀ ਦੇ ਕਿੰਨੇ ਸਕੂਲ ਖੁੱਲ੍ਹ ਚੁੱਕੇ ਹੋਏ ਆ ਔਰ ਬੱਚੇ ਜਾ ਰਹੇ ਆ ਉਹਨਾਂ ਦੇ ਵਿੱਚ, ਸਕੂਲਾਂ 'ਚ ਪੜ੍ਹ ਰਹੇ। ਪਿੱਛੇ ਜਿਹੇ ਤੁਹਾਡੇ ਸਾਹਮਣੇ ਇੱਕ ਕਿੰਨਾ ਉਹਦੇ ਵਿੱਚ ਮਾਲਵੇ ਦੇ ਵਿੱਚ ਉਸ ਸਕੂਲ ਲੈ ਕੇ ਕਿੰਨੀ ਵਿਵਾਦ ਵੀ ਖੜ੍ਹਾ ਹੋਇਆ, ਉੱਥੇ ਕਿੰਨੀ ਮਤਲਬ ਜਿਹੜਾ ਉਹ ਫੋਟੋ ਨੂੰ ਲੈ ਕੇ ਉੱਥੇ ਵਿਵਾਦ ਖੜ੍ਹਾ ਹੋ ਗਿਆ। ਔਰ ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਇਹ ਚੀਜ਼ਾਂ ਬਾਰ-ਬਾਰ ਬਾਰ-ਬਾਰ ਆ ਰਹੀਆਂ ਸਾਹਮਣੇ। ਲੇਕਿਨ ਗੱਲ ਇਹ ਹੈਗੀ ਆ ਕਿ ਆਪਾਂ ਇਹਨਾਂ ਬੱਚਿਆਂ ਨਾਲ ਚਲੋ ਜੋ ਐਜੂਕੇਸ਼ਨ ਦੇਣੀ ਆ, ਉਹਨਾਂ ਦੀ ਵਿਚਾਰਧਾਰਾ ਬਣਾਉਣੀ, RSS ਨੇ ਆਪਣਾ ਕੰਮ ਕਰਨਾ, ਲੇਕਿਨ SGPC ਦਾ ਵੀ ਓਨਾ ਉਪਰਾਲਾ ਹੋਣਾ ਚਾਹੀਦਾ ਕਿ ਅਸੀਂ ਖਾਲਸਾ ਮਿਸ਼ਨਰੀ ਸਕੂਲ ਸੂਬੇ 'ਚ ਖੋਲ੍ਹੀਏ। ਲੇਕਿਨ ਗੱਲ ਤਾਂ ਇਹ ਹੈ ਨਾ, ਦੋਨਾਂ ਪਾਸੇ ਸਕੂਲ ਚੱਲ ਰਹੇ ਆ, RSS ਦੇ ਵੀ ਚੱਲ ਰਹੇ ਆ ਔਰ ਕ੍ਰਿਸਚਨਸ ਭਾਈਚਾਰੇ ਦੇ ਵੀ ਚੱਲ ਰਹੇ ਆ। ਲੇਕਿਨ ਤੀਜਾ ਜਿਹੜਾ ਤੀਜੀ ਧਿਰ ਹੈ, ਜਿਹੜੀ ਜਿਨ੍ਹਾਂ ਦੀ ਸਟੇਟ ਗਿਣੀ ਜਾਂਦੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਵੱਲੋਂ ਮਿਸ਼ਨਰੀ ਸਕੂਲ ਜਿਹੜੇ ਮੈਨੂੰ ਨਹੀਂ ਲੱਗਦਾ ਪਿੰਡ ਪੱਧਰ ਦੇ ਉੱਤੇ ਖੋਲ੍ਹੇ ਗਏ। ਤੁਸੀਂ ਇੱਧਰ ਚੱਲ ਜਾਓ ਯਾਰ, ਬਾਰਡਰ ਬੈਲਟ ਵੱਲ, ਇੱਧਰੋਂ ਕਰਤਾਰਪੁਰ ਤੋਂ ਪਾਰ ਹੋਣਾ ਸ਼ੁਰੂ ਹੋ ਜਾਓ, ਤੁਹਾਨੂੰ ਈਸਾਈ ਭਾਈਚਾਰੇ ਦੇ ਸਕੂਲ ਹੀ ਸਕੂਲ ਨਜ਼ਰ ਆਉਣਗੇ। ਬਹੁਤ ਸਕੂਲ ਖੁੱਲ੍ਹ ਗਿਆ ਹੋਇਆ। ਔਰ RSS ਵੀ ਆਪਣੇ ਵਿੱਦਿਆ ਭਾਰਤੀ ਸਕੂਲਾਂ ਨੂੰ ਬਹੁਤ ਤੇਜ਼ੀ ਨਾਲ ਕੰਮ ਕਰ ਰਹੀ ਆ ਔਰ ਉਹਨਾਂ ਦਾ ਨੈਟਵਰਕ ਬਹੁਤ ਜ਼ਿਆਦਾ ਮਜ਼ਬੂਤ ਹੋ ਰਿਹਾ। ਕ੍ਰਿਸਚਨਸ ਵਾਂਗੂ ਹੀ ਉਹਨਾਂ ਦਾ ਨੈਟਵਰਕ ਬਹੁਤ ਤੇਜ਼ੀ ਨਾਲ ਵੱਧਦਾ ਪਿਆ ਔਰ ਕੁਆਲਿਟੀ ਆਫ ਐਜੂਕੇਸ਼ਨ we provide ਕਰ ਰਹੇ ਆ। ਦੇਖੋ, ਜਿੱਥੇ ਕੰਮ ਚੰਗਾ ਕਰ ਰਹੇ ਐਜੂਕੇਸ਼ਨ ਦੀ, ਉਹ ਸ਼ਲਾਘਾ, ਲੇਕਿਨ ਜਿੱਥੇ ਲੱਗਦਾ ਕਿ ਇਹ ਧਰਮ ਔਰ ਜਿਹੜਾ ਰਾਸ਼ਟਰਵਾਦ ਤਾਂ ਚਲੋ ਹਰ ਇੱਕ ਦਾ ਸਬਜੈਕਟ ਹੋਣਾ ਚਾਹੀਦਾ, ਮੈਂ ਕਹਿੰਦਾ ਰਾਸ਼ਟਰਵਾਦੀ ਹਰ ਇੱਕ ਨੂੰ ਹੋਣਾ ਚਾਹੀਦਾ, ਲੇਕਿਨ ਜਿਹੜਾ ਧਰਮ ਦੇ ਨਾਲ ਹੁੰਦਾ ਨਾ ਜੀ, ਧਰਮ ਦੇ ਨਾਲ ਫਿਰ ਕੱਟੜਤਾ ਪੈਦਾ ਹੁੰਦੀ ਆ। ਉਹ ਇੱਕ ਧਰਮ ਦੇ ਨਾਲ ਜਿਹੜਾ ਵਾ ਉਹਨੂੰ ਤੋੜਦੇ ਪਏ ਆ ਸੈਗਮੈਂਟਸ ਬਣਾ ਕੇ ਕਿ ਤੁਸੀਂ ਇਸ ਧਰਮ ਦੇ ਨਾਲ ਰਹਿਣਾ, ਇਸ ਧਰਮ ਦੇ ਪ੍ਰੈਰੀ ਹੈਗੇ ਹੋ। ਹਾਂ, ਠੀਕ ਹੈ, ਤੁਸੀਂ ਆਪਣੇ ਧਰਮ ਨੂੰ ਵਧਾਓ, ਲੇਕਿਨ ਤੁਸੀਂ ਕਿਤੇ ਇਹ ਸਬਜੈਕਟ ਅੱਖਰ ਨਹੀਂ ਯੂਜ਼ ਕਰ ਸਕਦੇ ਕਿ ਸਿੱਖ ਕੋਈ ਧਰਮ ਨਹੀਂ ਹੈਗਾ, ਸਿੱਖ ਕੋਈ ਕੌਮ ਨਹੀਂ ਹੈਗੀ, ਇਹ ਹਿੰਦੂ ਧਰਮ ਦਾ ਇੱਕ ਹਿੱਸਾ ਹੈ, ਇਹ ਕੇਸ਼ਧਾਰੀ ਹਿੰਦੂ ਹੈ।
ਇਹੀ ਤਾਂ ਸਵਾਲ ਹੈ ਕਿ ਇੱਕ ਪਾਸੇ ਹਿੰਦੂ ਰਾਸ਼ਟਰ ਠੀਕ ਹੈ, ਤੁਹਾਡੀ ਇੱਕ ਵਿਚਾਰਧਾਰਾ ਹੈ, ਪਰ ਤੁਸੀਂ ਮਾਈਨੋਰਿਟੀਜ਼ ਦੇ ਕਲਚਰ ਨੂੰ, ਰਿਲੀਜਨ ਨੂੰ ਖਤਮ ਕਰਨਾ ਜੇ ਸੋਚਦੇ ਪਏ ਹੋ ਤੇ ਫਿਰ ਉਹ ਗਲਤ ਹੋਏਗਾ ਲਾਜ਼ਮੀ।
ਦੇਖੋ, ਗੱਲ ਪਤਾ ਕੀ ਹੈ, ਇੱਕ ਗੱਲ ਆਪਾਂ ਨੂੰ ਇਹ ਸਮਝੀਏ ਕਿ ਮੈਂ ਅੱਜ ਗੱਲ ਨੂੰ ਇਹ ਜਿਹੜੀਆਂ ਚੀਜ਼ਾਂ ਨਾ, ਇਹ ਪਹਿਲਾਂ ਕ੍ਰਿਸਚਨ, ਪਹਿਲਾਂ ਮੁਗਲਾਂ ਨੇ ਬਹੁਤ ਕੀਤੀਆਂ। ਧਿਆਨ ਨਾਲ ਗੱਲ ਸਮਝੋ, ਜਦੋਂ ਮੁਗਲਾਂ ਦਾ ਦੌਰ ਸੀ, ਉਹਨਾਂ ਨੇ ਆਪਣੀ ਜੰਮ ਕੇ ਚਲਾਈ, ਚੰਮ ਕੇ ਚਲਾਈ, ਬਹੁਤ ਡਟ ਕੇ ਚਲਾਈ ਉਹਨਾਂ ਨੇ, ਠੀਕ ਹੈ ਨਾ। ਉਹਨਾਂ ਨੇ ਸੜਕਾਂ ਦੇ ਨਾਂ ਵੀ ਰੱਖੇ, ਉਹਨਾਂ ਨੇ ਮੰਦਰਾਂ ਦੇ ਮਸਜਿਦ ਵੀ ਆਪਣੇ ਬਣਾਏ। ਉਹਨਾਂ ਦਾ ਦੌਰ ਗਿਆ, ਕ੍ਰਿਸਚਨਸ ਦਾ ਦੌਰ ਆਇਆ। ਜਦੋਂ ਇੱਥੇ ਅੰਗਰੇਜ਼ਾਂ ਦੀ ਹਕੂਮਤ ਆਈ, ਤੁਸੀਂ ਮੈਨੂੰ ਦੱਸੋ, ਜਿਹੜੇ ਮਹਾਰਾਜਾ ਰਣਜੀਤ ਸਿੰਘ ਦਾ ਪੋਤਾ ਵਾ ਜਾਂ ਉਹਨਾਂ ਦੇ ਬੱਚੇ ਹੈਗੇ ਆ, ਉਹ ਤਾਂ ਕ੍ਰਿਸਚਨ ਕਨਵਰਟ ਹੋ ਗਏ ਜਾ ਕੇ ਸਾਰੇ ਬਾਹਰ। ਕਿਸੇ ਨੇ, ਸਿੱਖ ਕੌਮ ਨੇ ਕੋਸ਼ਿਸ਼ ਥੋੜ੍ਹਾ ਕੀਤੀ ਉਹਨਾਂ ਨੂੰ ਅਸੀਂ ਸਿੱਖ ਕੌਮ 'ਚ ਵਾਪਸ ਲੈ ਆਈਏ ਔਰ ਆਪਣਾ ਜਿਹੜਾ ਖਾਲਸਾ ਰਾਜ ਸੀ ਮਹਾਰਾਜਾ ਰਣਜੀਤ ਸਿੰਘ ਦਾ ਐਮਪਾਇਰ ਸੀ, ਉਹਨੂੰ ਵਾਪਸ ਲਈਏ। ਅਸੀਂ ਵੀ ਤਾਂ ਗਲਤੀਆਂ ਕੀਤੀਆਂ। ਇਸ ਹਿਸਾਬ ਨਾਲ ਜਦੋਂ ਇੱਥੇ ਅੰਗਰੇਜ਼ਾਂ ਦਾ ਦੌਰ ਆਇਆ, ਉਹਨਾਂ ਨੇ ਅੰਗਰੇਜ਼ਾਂ ਨੇ ਆਪਣੇ ਹਿਸਾਬ ਨਾਲ ਡਿਜ਼ਾਈਨ ਕੀਤਾ, ਉਹਨਾਂ ਨੇ ਆਪਣੇ ਹਿਸਾਬ ਨਾਲ ਸੜਕਾਂ ਦੇ ਨਾਂ ਰੱਖੇ, ਉਹਨਾਂ ਨੇ ਡਲਹੌਜ਼ੀ ਰੱਖ ਦਿੱਤਾ, ਉਹ ਆਪਣੇ ਹਿਸਾਬ ਨਾਲ ਜੋ ਜੋ ਰੱਖ ਸਕਦੇ। ਜਿੱਥੇ ਜਿੱਥੇ ਉਹਨਾਂ ਨੇ ਸਕੂਲ ਖੋਲ੍ਹਣੇ ਸੀ, ਜਿੱਥੇ ਜਿੱਥੇ ਚਰਚ ਖੋਲ੍ਹਣੀਆਂ ਸੀ, ਉੱਥੇ ਉੱਥੇ ਖੋਲ੍ਹੀਆਂ ਉਹਨਾਂ ਨੇ, ਡਟ ਕੇ ਖੋਲ੍ਹੀਆਂ ਉਹਨਾਂ ਨੇ। ਲੇਕਿਨ ਉਹ ਦੌਰ ਜਦੋਂ ਖਤਮ ਹੋਇਆ, ਅੰਗਰੇਜ਼ਾਂ ਦਾ ਦੌਰ ਚਲਾ ਗਿਆ, ਹਿੰਦੁਸਤਾਨ ਆਜ਼ਾਦ ਹੋਇਆ, ਆਜ਼ਾਦੀ ਤੋਂ ਬਾਅਦ ਜਦੋਂ ਕਾਂਗਰਸ ਦਾ ਪ੍ਰਭਾਵ ਘਟਿਆ, RSS ਦਾ ਪ੍ਰਭਾਵ ਵਧਿਆ, ਹੁਣ ਆਪਣੇ ਹਿਸਾਬ ਨਾਲ ਕੰਮ ਕਰ ਰਹੇ ਆ। ਹੁਣ ਉਹਨਾਂ ਦਾ ਦੌਰ ਹੈ, ਉਹਨਾਂ ਦੀ ਕੋਸ਼ਿਸ਼ ਚੱਲ ਰਹੀ ਹੈ। ਲੇਕਿਨ ਇੱਕ ਚੀਜ਼ ਦੇ ਉੱਤੇ ਮੇਰੀ ਜਿਹੜੀ ਜ਼ਰੂਰ ਇਹਨਾਂ ਨਾਲ ਹੁੰਦਾ ਬਈ ਜਿਹੜਾ ਧਰਮ ਇਸਟੈਬਲਿਸ਼ ਹੋ ਚੁੱਕਾ, ਜਿਹਨੂੰ ਮਹਾਰਾਜਾ ਗੁਰੂ ਗੋਬਿੰਦ ਸਿੰਘ ਨੇ ਦਾਤ ਦੇ ਦਿੱਤੀ ਆ, ਇੱਕ ਧਰਮ ਬਣ ਚੁੱਕਾ, ਇੱਕ ਭਾਸ਼ਾ ਪੰਜਾਬੀ ਬਣ ਚੁੱਕੀ ਆ, ਉਹਨੂੰ ਤੁਸੀਂ ਖੋ ਨਹੀਂ ਸਕਦੇ, ਉਹਨੂੰ ਤੁਸੀਂ ਚੇਂਜ ਕਰਨ ਲਈ ਕਹਿ ਨਹੀਂ ਸਕਦੇ। ਮੈਨੂੰ ਉਸ ਚੀਜ਼ ਬਾਰੇ ਨਹੀਂ ਕਹਿ ਸਕਦੇ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿਹੜਾ ਖਾਲਸਾ ਪੰਥ ਔਰ ਜਿਹੜਾ ਸਿੱਖ ਧਰਮ ਦੀ ਸਥਾਪਨਾ ਕੀਤੀ ਆ, ਵੀ ਸਿੱਖ ਕੋਈ ਧਰਮ ਨਹੀਂ ਹੈ, ਕੋਈ ਕੌਮ ਨਹੀਂ ਹੈ, ਪੰਜਾਬੀ ਕੋਈ ਜਿਹੜੀ ਭਾਸ਼ਾ ਹੈਗੀ ਆ, ਇੱਦਾਂ ਦਾ ਤੁਸੀਂ ਇੱਦਾਂ ਜੋ ਮਰਜ਼ੀ ਆਪਾਂ ਕਲੇਮ ਕਰ ਸਕਦੇ ਹਾਂ, ਲੇਕਿਨ ਦੂਜੇ ਧਰਮ ਬਾਰੇ ਬੋਲਣ ਤੋਂ ਮੈਂ ਥੋੜ੍ਹਾ ਜਿਹਾ ਗੁਰੇਜ਼ ਕਰਦਾ। ਬਈ ਠੀਕ ਆ, ਆਪਣੇ ਧਰਮ ਦੀ ਲਾਈਨ ਲੰਬੀ ਖਿੱਚੋ ਤੇ ਖਿੱਚ ਸਕਦੇ ਹੋ ਤੇ ਖਿੱਚੋ। ਇੱਦਾਂ ਹੀ SGPC ਨੂੰ ਚਾਹੀਦਾ ਸਿੱਖ ਧਰਮ ਦੀ ਲਾਈਨ ਲੰਬੀ ਖਿੱਚੇ, ਜਿੰਨੇ ਸਕੂਲ ਕਾਲਜ ਖੋਲ੍ਹ ਸਕਦੇ ਆ, ਪਰ ਇੱਕ ਛੋਟੇ ਲੈਵਲ ਤੋਂ ਸਕੂਲ ਖੋਲ੍ਹੋ। ਤੁਸੀਂ ਈਸਾਈ ਭਾਈਚਾਰੇ ਦੇ ਸਕੂਲ ਦੇਖੋ, ਉਹਨਾਂ ਨੇ ਜ਼ੀਰੋ ਲੈਵਲ ਤੋਂ ਸ਼ੁਰੂ ਕੀਤੇ ਹੋਏ ਆ, ਮਤਲਬ ਬੱਚਾ 3 ਸਾਲਾਂ ਦਾ ਹੋਇਆ ਨਹੀਂ ਤੇ ਉਹਨਾਂ ਦੇ ਸਕੂਲਾਂ 'ਚ ਗਿਆ ਨਹੀਂ। ਇਉਂ ਹੀ ਜਿਹੜੇ ਵਿੱਦਿਆ ਭਾਰਤੀ ਸਕੂਲ ਹੈ, ਉਹ ਵੀ ਸੇਮ ਉਸੇ ਪੈਟਰਨ 'ਤੇ ਅੱਗੇ ਅੱਗੇ ਵੱਧ ਜਾ ਕੇ, ਮੈਨੂੰ ਲੱਗਦਾ ਹੁਣ ਤਾਂ ਮੁਕਾਬਲਾ ਹੀ ਬਹੁਤ ਤੇਜ਼ੀ ਨਾਲ ਕਰਨ ਲੱਗ ਪਏ। ਉਹਨਾਂ ਨੇ ਵੀ ਜ਼ੀਰੋ ਲੈਵਲ ਤੋਂ, ਪਹਿਲੀ ਕਕਸ਼ਾ ਤੋਂ, ਨਰਸਰੀ ਤੋਂ ਚੱਕਣਾ ਸ਼ੁਰੂ ਕਰਤਾ ਬੱਚਿਆਂ ਨੂੰ, ਔਰ ਬੱਚਿਆਂ ਦੀ ਵਿਚਾਰਧਾਰਾ ਉੱਧਰ ਜਾਣੀ ਸ਼ੁਰੂ ਹੋ ਗਈ।
ਡਾਕਟਰ ਸਾਹਿਬ, ਇਹ ਸਾਰੀ ਡਿਸਕਸ਼ਨ ਜਦੋਂ ਘੁੰਮ ਫਿਰ ਕੇ ਇੱਕ ਪੁਆਇੰਟ ਤੇ ਆਉਂਦੀ ਹੈ, ਲਗਭਗ ਸੇਮ ਸਮੇਂ ਦੇ ਉੱਤੇ, ਮੈਨੂੰ ਲੱਗਦਾ 5 ਕੁ ਸਾਲ ਦੇ ਵਕਫੇ ਦੇ ਵਿੱਚ ਦੋ ਆਰਗੇਨਾਈਜੇਸ਼ਨਸ ਹੋਂਦ ਵਿੱਚ ਆਉਂਦੀਆਂ, SGPC ਤੇ RSS, ਤੇ ਉਸ ਤੋਂ ਬਾਅਦ RSS ਦਾ ਵਿਕਾਸ ਇਸ ਹੱਦ ਤੱਕ ਔਰ SGPC ਦਾ ਨਿਘਾਰ ਵੱਲ ਕਿਵੇਂ ਚਲਾ ਗਿਆ, ਸਵਾਲ ਇੱਥੇ ਖੜਦਾ।
ਦੇਖੋ, ਪਤਾ ਕੀ ਹੈ, ਜਿਹੜਾ 1996 ਤੋਂ ਬਾਅਦ ਮੈਂ ਸੋਚਦਾ ਪੰਜਾਬ ਲਈ ਸਭ ਤੋਂ ਵੱਡਾ ਘਾਣ 1996 'ਚ ਹੋਇਆ, ਜਿਹੜੇ ਮੈਂ ਗੱਲ ਸਮਝਦਾ, ਕਿਉਂਕਿ 1996 ਦੇ ਵਿੱਚ ਬਾਦਲਾਂ ਨੇ ਆਪਣੀ ਸਰਕਾਰ ਬਣਾਉਣ ਲਈ ਭਾਰਤੀ ਜਨਤਾ ਪਾਰਟੀ ਨਾਲ ਅਨਕੰਡੀਸ਼ਨਲ ਸਪੋਰਟ ਜਿਹੜੀ ਦਿੱਤੀ ਹੈ, ਉਹਦੇ ਨਾਲ ਪੰਜਾਬ ਦਾ ਨੁਕਸਾਨ ਹੋਇਆ। ਉਹਨਾਂ ਨੇ ਆਪਣੀ ਆਈਡੀਓਲੋਜੀ ਮਨਵਾਈ, ਉਹਨਾਂ ਨੇ ਆਪਣੇ ਕੰਮ ਕਰਵਾਏ, ਉਹ ਉਸ ਤੋਂ ਬਾਅਦ ਪੰਜਾਬ ਦੀ ਗੱਲ ਕਰਦਾ ਮੈਂ, ਚਲੋ ਕੇਂਦਰ ਦੀ ਬਾਤ, ਕੇਂਦਰ ਸਰਕਾਰ ਤਾਂ 2014 'ਚ ਜ਼ਿਆਦਾ ਪਾਵਰਫੁੱਲ ਹੋਈ, ਉਹਨਾਂ ਨੇ ਆਪਣੇ ਤੌਰ ਤਰੀਕੇ ਨਾਲ ਕੰਮ ਕਰਾਏ। ਭਾਰਤੀ ਜਨਤਾ ਪਾਰਟੀ ਨੇ ਆਪਣਾ ਜਿਹੜਾ ਇੱਕ ਪੰਜਾਬ ਦੇ ਵਿੱਚ ਇਸਟੈਬਲਿਸ਼ ਕਰਨਾ ਸੀ ਨੈਟਵਰਕ, ਜਿਹੜੀ ਨੀਂਹ ਪੱਥਰ ਰੱਖਣਾ ਸੀ, ਉਹ ਉਹਨਾਂ ਨੇ RSS ਨੇ ਰੱਖ ਲਿਆ ਉਸ ਦੌਰ ਦੇ ਵਿੱਚ। RSS ਸ਼ਹਿਰਾਂ ਚੋਂ ਨਿਕਲ ਕੇ ਪਿੰਡਾਂ ਵੱਲ ਚਲੀ ਗਈ, ਪਿੰਡਾਂ ਵੱਲ ਜਾਣ ਲੱਗ ਪਈ ਔਰ ਉਹਨਾਂ ਨੇ ਆਪਣਾ ਜਨਾਧਾਰ ਵਧਾਇਆ, ਉਹਨਾਂ ਨੇ ਆਪਣਾ ਨੈਟਵਰਕ ਵਧਾਇਆ। ਔਰ ਉਸ ਨੈਟਵਰਕ ਦਾ ਇਹ ਹਿੱਸਾ ਹੈ ਕਿ ਅੱਜ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੂਮਾ ਪ੍ਰਯਾਗਰਾਜ ਦੇ ਵਿੱਚ ਕੁੰਭ ਇਸ਼ਨਾਨ ਕਰਨ ਜਾ ਰਹੇ ਆ। ਇਹ ਹਿੰਦੂ ਵਿਚਾਰਧਾਰਾ ਹੈ, ਹਿੰਦੂ ਰਾਸ਼ਟਰ ਦੀ ਵਿਚਾਰਧਾਰਾ, ਉਹਦੇ ਜਾ ਰਹੇ ਆ। ਔਰ ਇਹ ਜਿਹੜੀਆਂ ਦੌਰ ਚੇਂਜ ਹੁੰਦਾ, ਉਸ ਜੇ ਉਹ ਕੰਡੀਸ਼ਨਸ ਤੋਂ ਬਿਨਾਂ, ਸਰਕਾਰ ਬਣਾਏ ਬਿਨਾਂ ਚੱਲਦੇ ਰਹਿੰਦੇ, ਅਨਕੰਡੀਸ਼ਨਲ ਸਪੋਰਟ ਤੋਂ ਬਿਨਾਂ, ਫਿਰ ਇੱਥੇ ਇੰਨਾ ਪ੍ਰਭਾਵ ਨਹੀਂ ਹੋਣਾ ਸੀਗਾ। ਉਹਨਾਂ ਨੂੰ ਸਪੇਸ ਦਿੱਤਾ ਗਿਆ। ਜਦੋਂ ਸਪੇਸ ਦਿੱਤਾ ਜਾਂਦਾ, ਜਿਹੜਾ ਕੋਈ ਵੀ ਪੋਲੀਟੀਕਲ ਪਾਰਟੀ ਹੈ ਜਦੋਂ ਸਪੇਸ ਲੈਂਦੀ ਹੈ, ਫਿਰ ਉਹ ਪੋਲੀਟੀਕਲ ਪਾਰਟੀ ਐਕਸਪੈਂਡ ਵੀ ਕਰਦੀ ਹੈ ਸੂਬੇ 'ਚ। ਮੰਨ ਲਓ ਹਰਿਆਣੇ ਦੀ ਐਗਜ਼ਾਮਪਲ ਹੈ, ਹਰਿਆਣੇ ਦੇ ਵਿੱਚ ਭਾਰਤੀ ਜਨਤਾ ਪਾਰਟੀ 2 ਤੇ ਸੀ ਐਮਐਲਏ, ਚੌਟਾਲਿਆਂ ਨਾਲ ਗਠਬੰਧਨ ਕੀਤਾ ਆਉਣ ਲਈ। ਹੌਲੀ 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 ਚੌਟਾਲੇ ਖਤਮ ਹੋ ਗਏ, ਬੀਜੇਪੀ ਇੰਡੀਪੈਂਡੈਂਟ ਆ ਗਈ ਉੱਥੇ। J&K ਦੇ ਵਿੱਚ ਮਹਿਬੂਬਾ ਮੁਫਤੀ ਨਾਲ ਸਰਕਾਰ ਬਣਾਈ ਹੁਣੇ, ਬੀਜੇਪੀ ਨੇ ਬਣਾਈ ਸਰਕਾਰ। ਹੌਲੀ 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 ਉਹਨਾਂ ਨੇ ਮਹਿਬੂਬਾ ਮੁਫਤੀ ਅੰਦਰ ਦੇ ਦਿੱਤੀ, ਧਾਰਾ 370 ਤੋੜਤੀ। ਠੀਕ ਹੈ ਨਾ? ਪੰਜਾਬ ਦੇ ਵਿੱਚ ਕੀ ਹੋਇਆ? ਪੰਜਾਬ 'ਚ 23 ਸੀਟਾਂ ਤੇ ਲੜਦੇ ਸੀ, ਹੌਲੀ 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 ਅਕਾਲੀ ਦਲ ਖਤਮ ਕਰਤਾ, ਆਪ ਉੱਪਰ ਆ ਗਏ। ਹੁਣ ਇਹੀ ਤੁਹਾਨੂੰ ਚੀਜ਼ ਹੈ ਨਾ, ਅਕਾਲੀ ਦਲ ਅੱਜ ਐਸਜੀਪੀਸੀ ਔਰ ਧਰਮ ਇੰਨਾ ਕਿ ਆਪਸ ਦੇ ਵਿੱਚ ਉਲਝੇ ਪਏ ਆ, ਇੰਨਾ ਕੁ ਉਲਝ ਗਏ ਆ। ਉਹ ਮੈਂ ਉਹੀ ਤਾਂ ਤੁਹਾਨੂੰ ਕਹਿ ਰਿਹਾ ਬਈ ਇਹ ਤਖਤਾਂ ਦੇ ਜਿਹੜੇ ਆ ਉੱਥੇ ਲਾਉਣ ਲੱਗ ਪਏ ਆ ਪਟਨਾ ਸਾਹਿਬ ਤੇ ਨੰਦੇੜ ਸਾਹਿਬ ਵਿੱਚ, ਬਈ ਸਿੱਧੀ ਦਖਲਅੰਦਾਜ਼ੀ bjp rss ਦੀ ਆ। ਔਰ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਇੱਥੇ ਸਾਰਾ ਬੀਜੇਪੀ ਦਾ ਰਾਜ ਆ ਤੇ ਉਹਨਾਂ ਦੀ ਵਿਚਾਰਧਾਰਾ ਉੱਥੇ। ਸੋ ਹੁਣ ਆਪਾਂ ਨੂੰ ਇਹ ਉਸ ਗੱਲਾਂ ਤੇ ਹੋਰ ਚੱਲੀਏ ਅੱਗੇ, ਲੇਕਿਨ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਐਸਜੀਪੀਸੀ ਕਮਜ਼ੋਰ ਹੋਈ ਆ। ਕਮਜ਼ੋਰ ਇਸ ਕਰਕੇ ਹੋਈ ਹੈ ਕਿਉਂਕਿ ਸਿਆਸਤ ਲਈ ਧਰਮ ਜਿਹੜਾ ਵਾ ਉਹ ਕਮਜ਼ੋਰ ਕੀਤਾ ਗਿਆ।
ਡਾਕਟਰ ਸਾਹਿਬ, ਅੰਤਲਾ ਸਵਾਲ ਮੈਂ ਪੁੱਛੂੰਗਾ, ਸ਼ਾਇਦ ਇਹ ਪਹਿਲਾਂ ਪੁੱਛ ਲੈਣਾ ਚਾਹੀਦਾ ਸੀ, ਪਰ ਤਾਂ ਵੀ ਜੇ ਲੇਮੈਨ ਦੀ ਗੱਲ ਕਰੀਏ, ਲੇਮੈਨ ਇੱਕ ਸਵਾਲ ਕਰ ਰਿਹਾ ਕਿ ਕੀ ਪੰਜਾਬ ਦੀ ਐਡੀ ਵੱਡੀ ਯੂਨੀਵਰਸਿਟੀ ਦੇ ਵੀਸੀ ਨੂੰ ਉੱਥੇ ਜਾਣਾ ਚਾਹੀਦਾ ਸੀ ਜਾਂ ਨਹੀਂ?
ਦੇਖੋ, ਮੈਂ ਇੱਕ ਗੱਲ ਕਹਾਂ ਕਿ ਉਹ RSS ਦੇ ਉਸ ਪ੍ਰੋਗਰਾਮ ਦੇ ਵਿੱਚ ਨਹੀਂ ਜਾਣਾ ਚਾਹੀਦਾ ਸੀਗਾ, ਕਿਉਂਕਿ ਸ਼੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਇੱਕ ਬਹੁਤ ਰੁਤਬੇ ਵਾਲੀ ਔਰ ਬਹੁਤ ਜਿਹੜੀ ਹੈ ਉਹ ਸਿੱਖ, ਜਿਹਨੂੰ ਆਪਾਂ ਕਹੀਏ ਸਾਡੇ ਗੁਰੂ ਰਾਮਦਾਸ ਦੀ ਨਗਰੀ ਦੀ ਯੂਨੀਵਰਸਿਟੀ ਹੈ, ਔਰ ਬੜੇ ਵੱਡੇ ਵੱਡੇ ਵਿਦਵਾਨ ਸਕਾਲਰਸ ਉੱਥੋਂ ਨਿਕਲੇ ਆ। ਲੇਕਿਨ ਜਿਹੜੀ ਠੀਕ ਹੈ, ਤੁਸੀਂ ਗੱਲ ਕਰੋ ਉਹਨਾਂ ਦੀਆਂ, ਤੁਸੀਂ ਲਵੋ ਜੋ ਜੋ ਉਹ ਆਪਣੀਆਂ ਸਿਫਾਰਸ਼ਾਂ ਕਰਦੇ, ਤੁਹਾਨੂੰ ਚੰਗੀ ਲੱਗਦੀ ਹੈ ਲਾਗੂ ਕਰੋ, ਯੂਨੀਵਰਸਿਟੀ ਦੇ ਬੋਰਡ ਆਫ ਡਾਇਰੈਕਟਰ 'ਚ ਉਹਦਾ ਡਿਸਕਸ ਕਰੋ, ਨਹੀਂ ਚੰਗੀ ਲੱਗਦੀ ਸਾਈਡ ਤੇ ਕਰ ਦਿਓ। ਲੇਕਿਨ ਤੁਸੀਂ ਜਾ ਕੇ ਰਿਪੋਰਟ ਕਰੋ ਇਹਦੇ ਨਾਲ ਜਿਹੜਾ ਵਾ ਉਹ ਲੋਕਾਂ ਦੇ ਮਨਾਂ ਦੇ ਵਿੱਚ ਬੜੀ ਠੇਸ ਪਹੁੰਚੀ ਹੈ। ਇਹਦੀ ਨਿਖੇਧੀ ਐਸਜੀਪੀਸੀ ਨੇ ਵੀ ਕੀਤੀ ਹੈ, ਇਹਦੀ ਨਿਖੇਧੀ ਸਿੱਖ ਵਿਦਵਾਨਾਂ ਵੱਲੋਂ ਵੀ ਕੀਤੀ ਗਈ ਹੈ, ਪੰਜਾਬ ਦੇ ਸਿਆਸਤਦਾਨਾਂ ਵੱਲੋਂ ਵੀ ਕੀਤੀ।
ਠੀਕ, ਬਿਲਕੁਲ। ਫਿਲਹਾਲ ਇਹ ਸਿਚੁਏਸ਼ਨ, ਹੁਣ ਦੇਖਣਾ ਹੋਵੇਗਾ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ। ਮੇਰੇ ਨਾਲ ਕੈਮਰਾਮੈਨ ਜਸਪ੍ਰੀਤ ਸਿੰਘ, ਮੈਂ ਸਾਹਿਬ ਸਿੰਘ ਇਜਾਜ਼ਤ ਚਾਹੁੰਦਾ। ਬਣੇ ਰਹੋ Oneindia Punjabi ਤੇ।